Happy Children's Day,
Thank you, thank you. Happy Children Day ਜੀ, ਹੈਪੀ ਚਿਲਡਰਨ ਡੇ। ਹਾਂਜੀ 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 ਦੀ ਕਰਦੇ ਹਾਂ ਜੀ।
ਹਾਂਜੀ,
ਹਾਂਜੀ ਹਾਂਜੀ, ਇਸ ਖੂਬ ਰੌਣਕ ਹੈ ਜੀ।
ਆਏ ਹੋਏ ਆ ਸਰ। ਹਾਂਜੀ ਸਰ, ਰਾਈਟ ਸਰ।
ਹਾਂਜੀ,
ਸਰ, ਅੱਜ ਇਹ ਮਦਰਸ ਆਈਆਂ ਹੋਈਆਂ ਬੜੇ
ਓਕੇ, ਠੀਕ ਹੈ, ਬਹੁਤ ਅੱਛਾ ਜੀ, ਬਹੁਤ ਅੱਛਾ। ਸਭ ਸਭ ਨੂੰ ਬਹੁਤ ਬਹੁਤ ਵਧਾਈਆਂ ਜੀ ਬੱਚਿਆਂ ਦਾ ਚਿਲਡਰਨ ਡੇ ਦੀਆਂ ਬਹੁਤ ਬਹੁਤ ਵਧਾਈਆਂ। ਹੈਲੋ, ਹਾਂਜੀ ਹਾਂਜੀ, ਨੋ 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 ਨੋ, ਹਾਂਜੀ, ਲਿਆਓ ਜੀ। ਹਾਂਜੀ, ਬਾਹਰ ਬੈਠੋ।
ਸਰ, ਅੱਜ ਤੁਹਾਡੇ ਹੱਥੋਂ ਪਿਲਾਣੇ ਆ ਅਸੀਂ ਬੱਚਿਆਂ ਨੂੰ ਡ੍ਰੌਪ।
ਹੈਲੋ, हाँ, चीजी मिलेगी। हाँ, की लाओगे?
नमस्ते कर दो, नमस्ते।
हेलो, नमस्ते, वेरी गुड, बहुत अच्छा बच्चा, बहुत अच्छा बच्चा। चीजी लेगा?
Sir, polio sir.
हाँ, लो, पी लेगा अपने आप?
ना मम मम पी लो बेटा, मम मम।
माम पिलो, हाँ, P low, P low, P low, P low, P low, P low, P low.
ਨਾ ਨਾ ਨਾ, ਨਾਕ ਨਹੀਂ ਬੰਦ ਕਰਨਾ, ऐसे ऐसे ही कर लेगी।
नहीं नहीं नहीं, वैसे खोलो, वैसे खोलो, प्यार ना।
ये करवा।
Be a good boy, good boy.
एक मिनट।
अच्छा अच्छा, जो टॉय मिलेगा, टॉय मिलेगा, टॉय टॉय।
बेटा अच्छा, आ मम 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 आ आ
मनी आ
ए आ
आ।
आ आ आ बस।
हाँ, बस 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 बस। अच्छा, दियो जी कुछ टॉफी दियो, टॉफी टॉफी टॉफी। कुछ है नहीं, टॉफी टॉफी नहीं रखा, कोई टॉय नहीं रखा जी कोई
नहीं, हो जाएगा, हो जाएगा।
है जी? ओके ओके, ओ अच्छा, ना ना ना, सॉरी सॉरी सॉरी, गुस्से हो गया बेबी, गुस्से हो गया। चलो आ जाओ, आ जाओ,
नहीं नहीं, that's okay.
आ जाओ।
Say clapping, clapping.
ਉਹ ਦੋ ਚਾਰ ਟੌਏ ਰੱਖਣੇ ਸੀ। ਆ ਜਾਓ, ਆ ਜਾਓ, ਬਸ ਠੀਕ ਹੈ ਜੀ, ਠੀਕ ਹੈ ਜੀ। ਵਧਾਈ ਹੋਵੇ ਸਭ ਨੂੰ, ਬਹੁਤ ਬਹੁਤ ਮੁਬਾਰਕਾਂ, ਕੰਗ੍ਰੈਚੁਲੇਸ਼ਨ ਚਿਲਡਰਨ ਡੇ ਦੀਆਂ ਬੱਚਿਆਂ ਨੂੰ। Thank you, ਬਹੁਤ ਬਹੁਤ ਮੁਬਾਰਕ ਜੀ।
ਡਾਕਟਰ ਸਾਹਿਬ, ਅੱਜ ਬੱਚਿਆਂ ਵਾਸਤੇ ਕੁਝ ਨਵੀਂ ਸ਼ੁਰੂਆਤ ਕਰਨ ਜਾ ਰਹੇ ਹੋ।
ਅੱਜ ਹੈ ਜਿਹੜਾ ਹੈਗਾ ਜੀ ਚਿਲਡਰਨਸ ਡੇ ਹੈ ਆਪਣਾ ਨੈਸ਼ਨਲ ਲੈਵਲ ਦਾ, ਜੋ ਕਿ ਸਾਡੇ ਪਹਿਲੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਜੀ ਦਾ ਜਨਮ ਦਿਨ ਹੈ। ਤੇ ਉਹਦੇ ਉੱਤੇ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਬੱਚਿਆਂ ਦੀ ਚੰਗੀ ਸਿਹਤ ਹੋਵੇ, ਬੱਚੇ ਤੰਦਰੁਸਤ ਹੋਣ। ਤੇ ਜੇ ਬੱਚੇ ਤੰਦਰੁਸਤ ਹੋਣਗੇ ਤਾਂ ਹੀ ਰੰਗਲਾ ਪੰਜਾਬ ਬਣੇਗਾ, ਤਾਂ ਹੀ ਜਿਹੜਾ ਦੇਸ਼ ਦਾ ਭਵਿੱਖ ਬਣੇਗਾ। ਤੇ they are the future citizens of India. ਤੇ ਇਸ ਕਰਕੇ ਅਸੀਂ ਜਿਹੜੀ ਸ਼ੁਰੂਆਤ ਕੀਤੀ ਆ ਉਹ ਬੱਚਿਆਂ ਨੂੰ ਜਿਹੜੀ ਪੋਲੀਓ ਦੀ ਦਵਾਈ ਪਿਲਾ ਕੇ, ਤਾਂ ਕਿ ਜਿਹੜਾ ਪੋਲੀਓ ਮੁਕਤ ਭਾਰਤ ਹੋ ਚੁੱਕਿਆ ਹੈਗਾ, ਬਟ ਸਾਡੇ ਗੁਆਂਢ ਦੇ ਵਿੱਚ ਜਿਹੜਾ ਪਾਕਿਸਤਾਨ ਤੇ ਅਫਗਾਨਿਸਤਾਨ ਦੇ ਵਿੱਚ ਇਹ ਖਤਰਾ ਬਣਿਆ ਹੋਇਆ। ਇਸ ਕਰਕੇ ਅਸੀਂ ਉਹਨੂੰ ਬੜਾ ਰਿਲੀਜੀਅਸਲੀ ਔਰ ਬਹੁਤ ਹੀ ਆਪਣੀ ਇੱਕ ਡਿਊਟੀ ਸਮਝ ਕੇ ਆਪਣੇ ਪਿਛਲੇ ਤੇਰਾਂ ਸਾਲ ਤੋਂ ਕੋਈ ਕੇਸ ਨਹੀਂ ਆਇਆ, ਬੜੀ ਅੱਛੀ ਗੱਲ ਹੈ ਤੇ ਆਪਾਂ ਇਹ ਮੇਨਟੇਨ ਕਰਨਾ ਚਾਹੁੰਦੇ ਹਾਂ। ਔਰ ਇਹਦੇ 'ਚ ਜਿਹੜੀਆਂ ਵੈਕਸੀਨ ਪ੍ਰੀਵੈਂਟੇਬਲ ਡਿਜ਼ੀਜ਼ਸ ਹੈ, ਬੱਚਿਆਂ ਦੇ ਵਿੱਚ ਪੇਟ 'ਚ ਕੀੜੇ ਹੋ ਗਏ, ਅਨੀਮੀਆ ਹੋ ਗਿਆ, ਔਰ ਬੱਚੇ ਹਰ ਤਰੀਕੇ ਨਾਲ ਤੰਦਰੁਸਤ ਹੋਣ, ਉਹਨਾਂ ਦੇ ਵਾਸਤੇ ਜਿਹੜੇ ਸਪੈਸ਼ਲ ਉਪਰਾਲੇ ਆ ਉਹਦੇ ਬਾਰੇ ਅਸੀਂ ਵਿਚਾਰ ਵਟਾਂਦਰਾ ਕਰਾਂਗੇ। ਸਪੈਸ਼ਲ ਪ੍ਰੋਗਰਾਮ ਰੱਖਿਆ ਅਸੀਂ ਏਮਜ਼ ਮੋਹਾਲੀ ਦੇ ਵਿੱਚ, ਉੱਥੇ ਸਾਰੇ ਐਕਸਪਰਟਸ ਹੋਣਗੇ, ਉਹਨਾਂ ਦੇ ਨਾਲ ਬੈਠ ਕੇ ਵਿਚਾਰ ਵਟਾਂਦਰਾ ਕਰਕੇ ਕਿ ਸਾਡੀ ਆਉਣ ਵਾਲੀ ਪੀੜ੍ਹੀ ਜਿਹੜੀ ਹੈਗੀ ਆ ਉਹ ਤੰਦਰੁਸਤ ਹੋਵੇ ਤੇ ਜਿਹੜੇ ਨਵੀਆਂ ਜਿਹੜੀਆਂ ਸਾਡੇ ਬਚਪਨ ਦੇ ਵਿੱਚ ਪ੍ਰੋਬਲਮ ਨਹੀਂ ਸੀ, ਸੋਸ਼ਲ ਮੀਡੀਆ ਉਦੋਂ ਨਹੀਂ ਹੁੰਦਾ ਸੀ, ਸਾਈਬਰ ਬੁਲਿੰਗ ਹੋ ਗਈ, ਵੇਪਿੰਗ ਹੋ ਗਈ, ਨਸ਼ਿਆਂ ਦੀਆਂ ਪ੍ਰੋਬਲਮਸ ਹੋ ਗਈਆਂ, ਸੋ ਬੱਚਿਆਂ ਵਾਸਤੇ ਡਿਸਟਰੈਕਸ਼ਨਸ ਹੋ ਗਈਆਂ, ਮੋਬਾਈਲ ਦੀ ਐਡਿਕਸ਼ਨ ਹੋ ਗਈ, ਤੇ ਉਹਦੇ ਨਾਲ ਰਿਲੇਟਡ ਜਿਹੜੇ ਇਸ਼ੂਜ਼ ਹੈਗੇ ਆ ਉਹਦੇ ਬਾਰੇ ਵੀ ਬੱਚਿਆਂ ਦੇ ਵਿੱਚ ਜਾਣਕਾਰੀ, ਖਾਸ ਕਰਕੇ ਪੇਰੈਂਟਸ ਦੇ ਵਿੱਚ ਜਾਣਕਾਰੀ ਕਿ ਬੱਚਿਆਂ ਦੇ ਜਿਹੜੇ ਹੈਗੇ ਆ ਤੁਸੀਂ ਉਹਨਾਂ ਨਾਲ ਕੁਆਲਿਟੀ ਟਾਈਮ ਸਪੈਂਡ ਕਰਨਾ ਕਿੰਨਾ ਜ਼ਰੂਰੀ ਹੈ, ਬੱਚਿਆਂ ਦੀਆਂ ਜਿਹੜੀਆਂ ਇਮੋਸ਼ਨਲ ਤੇ ਸੋਸ਼ਲ ਨੀਡਸ ਹੈ ਤੇ ਉਹਦੇ ਬਾਰੇ ਜਿਹੜਾ ਮਾਂ ਪਿਓ ਨੂੰ ਹੋਰ ਜ਼ਿਆਦਾ ਸੁਚੇਤ ਰਹਿਣ ਦੀ ਲੋੜ ਹੈ।
ਡਾਕਟਰ ਸਾਹਿਬ, ਅ, ਅੱਜ ਤੁਸੀਂ ਇੱਥੇ ਪਹੁੰਚੇ ਹੋ ਤੇ ਦੋ ਸੌ ਕੁਛ ਆਮ ਆਦਮੀ ਕਲੀਨਿਕ ਹੋਰ ਖੋਲ੍ਹਣ ਦੀ ਗੱਲ ਕੀਤੀ ਗਈ ਸੀ ਸਰਕਾਰ।
ਜੀ।